ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਦੇ ਹਾਂ ਇੱਕ ਪਛੇਤੀ ਕਿਸਮ ਹੈ ਜਿਹੜੀ HD ਅਠਾਈ ਇਕਵੰਜਾ, ਜਿਸ ਦੀ ਬਿਜਾਈ ਅਸੀਂ ਚੌਵੀ ਦਸੰਬਰ ਨੂੰ ਕੀਤੀ ਸੀ। ਅੱਜ ਉਹਦੀ ਆ ਜਿਹੜੀ ਆਪਾਂ ਕਟਾਈ ਕਰ ਰਹੇ ਹਾਂ ਅਠਾਈ ਇਕਵੰਜਾ ਦੀ। ਸੋ ਪਛੇਤੀ ਵੈਰਾਈਟੀ ਹੈ, ਪਤਾ ਲੱਗ ਜੂ ਇਹਦਾ ਕਿੰਨਾ ਕੁ ਝਾੜ ਨਿਕਲਦਾ ਹੈਗਾ ਇਸ ਵਾਰ। ਪਹਿਲਾਂ ਇਸ ਥਾਂ ਦੇ ਵਿੱਚ ਜਿਹੜਾ ਸੀਗਾ ਗੰਨਾ ਸੀਗਾ, ਗੰਨਾ ਅੱਜ ਹੀ ਸਾਡਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਜਿਹੜਾ ਮਿਲ ਸੀਗਾ ਧੂਰੀ ਮਿਲ, ਉਹ ਬੰਦ ਹੋਣ ਕਰਕੇ ਬਹੁਤ ਜ਼ਿਆਦਾ ਪਰੇਸ਼ਾਨੀ ਆਈ ਸੀਗੀ ਤੇ ਚਾਰ ਪੰਜ ਏਕੜ ਸਾਡੇ ਲਵੇ ਗੰਨਾ ਬੀਜਿਆ ਹੋਇਆ ਸੀਗਾ। ਸੋ ਚੌਵੀ ਦਸੰਬਰ ਨੂੰ ਇਹ ਬੀਜੀ ਤੀ ਤੇ ਅੱਜ ਤੀਹ ਅਪ੍ਰੈਲ ਦੇ ਲਗਭਗ ਇਹਦੀ ਅੱਜ ਕਪੈਨ ਨਾਲ ਕਟਾਈ ਹੋ ਰਹੀ ਹੈਗੀ। ਸੋ ਸਵੇਰੇ ਨਾ ਸੰਗਰੂਰ ਜ਼ਿਲ੍ਹੇ ਵਿੱਚ ਕਿਣਮਣ ਕਣੀ ਤਾਂ ਵੈਸੇ ਸਾਰੇ ਪੰਜਾਬ ਦੇ ਵਿੱਚ ਹੀ। ਬਾਕੀ ਦੇਖੋ ਕਿਸਾਨ ਭਰਾਵੋ, ਇੱਕ ਟੈਂਕ ਹੈ ਜਿਹੜਾ ਇੱਕ ਕਿੱਲੇ ਦੇ ਵਿੱਚ ਉਹ ਫੁੱਲ ਹੋ ਗਿਆ। ਕਪੈਨ ਵਾਲੇ ਬਾਈ ਤਾਂ ਕਹਿੰਦੇ ਨੇ ਪੰਜਾਹ ਮਣ ਪੈਂਦੀ ਹੈ, ਵੈਸੇ ਦੱਸੂਗਾ ਕੰਡਾ ਜਦ ਬੋਰੀ ਲੱਗਦੀ ਹੈ। ਵੈਸੇ ਮੇਰੇ ਹਿਸਾਬ ਨਾਲ ਮੈਨੂੰ ਚਾਲੀ ਤੋਂ ਬਿਆਲੀ ਮਣ ਦਾ ਝਾੜ ਲੱਗਦਾ ਤੇ ਸਾਡੇ ਸੰਗਰੂਰ ਏਰੀਏ ਦੇ ਵਿੱਚ ਜ਼ਿਆਦਾ ਮਣਾਂ ਦੇ ਵਿੱਚ ਹੀ ਜ਼ਿਆਦਾ ਜਿਹੜਾ ਝਾੜ ਨੂੰ ਗਿਣਿਆ ਜਾਂਦਾ ਹੈਗਾ। ਸੋ ਬਾਕੀ ਜਦ ਪੰਜਾਹ ਕਿਲੋ ਦੀ ਬੋਰੀ ਭਰਦੀ ਹੈ ਉਦੋਂ ਪਤਾ ਲੱਗਦਾ। ਕਹਿਣ ਦੀਆਂ ਤਾਂ ਬਹੁਤ ਗੱਲਾਂ ਨੇ ਵੀ ਇੰਨਾ ਹੋਊਗਾ ਬਾਈ, ਇੰਨਾ ਹੋਊਗਾ। ਸੋ ਦੇਖਦੇ ਹਾਂ ਬਾਕੀ ਫਿਰ।